ਜੰਡਿਆਲਾ ਯਾਤਰਾ ਤੇ ਅਨੰਦਪੁਰ ਸਾਹਿਬ ਜਾ ਰਹੇ ਨੌਜਵਾਨ ਨੂੰ ਗੋਲੀਆਂ ਮਾਰੀਆਂ। ਜੰਡਿਆਲਾ ਗੁਰੂ ਨੇੜੇ ਪਿੰਡ ਬੰਡਾਲਾ ਰੋਡ ਵਿਖੇ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਅਨੰਦਪੁਰ ਸਾਹਿਬ ਟਰੈਕਟਰ ਟਰਾਲੀ ਸੰਗਤ ਨੂੰ ਲੈ ਕੇ ਜਾ ਰਹੇ ਨੌਜਵਾਨ ਜਜਬੀਰ ਸਿੰਘ, ਉਮਰ 30 ਸਾਲ, ਪੁੱਤਰ ਹਰਜਿੰਦਰ ਸਿੰਘ, ਵਾਸੀ ਪਿੰਡ ਦਾਊਕੇ ਪੱਟੀ, ਜ਼ਿਲ੍ਹਾ ਤਰਨਤਾਰਨ ਨੂੰ ਗੋਲੀਆਂ ਮਾਰ ਕੇ ਹੋਏ ਫਰਾਰ। ਘਟਨਾ ਮੌਕੇ ਤੇ ਪਹੁੰਚ ਪੁਲਿਸ ਕਰ ਰਹੀ ਜਾਂਚ। ਇਸ ਮੌਕੇ ਡੀਐਸਪੀ ਰਵਿੰਦਰ ਸਿੰਘ ਨੇ ਜਾਣਕਾਰੀ ਅਨੁਸਾਰ ਦੱਸਿਆ ਕਿ ਜਜਬੀਰ ਸਿੰਘ ਨੌਜਵਾਨ ਟਰੈਕਟਰ ਚਲਾ ਰਿਹਾ ਸੀ ਅਤੇ ਬਾਕੀ ਸੰਗਤ ਟਰਾਲੀ ਵਿੱਚ ਬੈਠੀ ਸੀ। ਅੱਜ ਸਵੇਰੇ 7:30 ਵਜੇ ਸਵੇਰ ਦੇ ਕਰੀਬ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਹਨ, ਜੋ ਨੌਜਵਾਨ ਨੂੰ ਜ਼ਖਮੀ ਹਾਲਤ ਲੋਕਾਂ ਦੀ ਮਦਦ ਨਾਲ ਅੰਮ੍ਰਿਤਸਰ ਨਿੱਜੀ ਹਸਪਤਾਲ ਜਾ ਕੇ ਉਸ ਦੀ ਮੌਤ ਹੋ ਗਈ। ਪਰਿਵਾਰ ਦੇ ਬਿਆਨ ਤੇ ਪਰਚਾ ਦਰਜ ਕੀਤਾ ਜਾਵੇਗਾ। ਸੀਸੀਟੀਵੀ ਕੈਮਰਾ ਖੰਗਾਲੇ ਜਾ ਰਹੇ ਹਨ। ਦੋਸ਼ੀਆਂ ਨੂੰ ਜਲਦੀ ਹੀ ਫੜਿਆ ਜਾਵੇਗਾ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਜੀ ਸਿੰਘ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਇਹ ਕੁਝ 7 ਤੋਂ 7:30 ਦੇ ਕਰੀਬ ਦੀ ਘਟਨਾ ਆ।
ਅੱਛਾ ਜੀ।
ਯਾਨੀ ਕਿ ਦੋ ਲੜਕੇ ਪਿੱਛੋਂ ਆਏ ਆ, ਆਂਦੇ ਆ ਵੀ ਟਰਾਲੀ ਚੱਲੀ ਸੀ ਅਨੰਦਪੁਰ ਸਾਹਿਬ ਯਾਤਰਾ ਤੇ।
ਅੱਛਾ ਜੀ। ਅੱਛਾ ਜੀ।
ਜਿਹੜਾ ਡਰਾਈਵਰ ਆ, ਉਹਦੇ ਉੱਤੇ ਚਾਰ ਫਾਇਰ ਕੀਤੇ ਆ ਜੀ ਉਹਨਾਂ।
ਅੱਛਾ ਜੀ।
ਚਾਰ ਫਾਇਰ ਕਰਨ ਤੋਂ ਬਾਅਦ ਪਤਾ ਨਹੀਂ ਦੋ ਫਾਇਰ ਲੱਗੇ ਆ ਕਿ ਤਿੰਨ ਫਾਇਰ ਲੱਗੇ ਆ, ਇਹ ਤੇ ਮੌਕੇ ਦੀ ਘਟਨਾ ਆ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਿਹੜਾ ਮਰੀਜ਼ ਆ, ਜਿਹਤੇ ਗੋਲੀਆਂ ਲੱਗੀਆਂ ਵਾ, ਉਹਨੂੰ ਹਸਪੀਟਲ ਖੜਿਆ ਗਿਆ ਵਾ। ਉੱਥੇ ਜਾ ਕੇ ਦੱਸਦੇ ਆ ਵੀ ਉਹਦੀ ਡੈਥ ਹੋ ਚੁੱਕੀ ਹੈ।
ਅੱਛਾ ਜੀ। ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਇਹ ਕੋਈ 7 ਤੋਂ 7:30 ਦੇ ਵਿੱਚ ਵਿੱਚ ਭਾਜੀ।
ਅੱਛਾ ਜੀ।
ਹਾਂਜੀ, 7 ਤੋਂ 7:30 ਦੇ ਵਿੱਚ ਵਿੱਚ।
ਤੇ ਪੁਲਿਸ ਕਿੰਨੇ ਵਜੇ ਪਹੁੰਚ ਗਈ?
ਮੌਕੇ ਤੇ ਪਹੁੰਚ ਗਈ ਹੈ ਜੀ, ਬਸ 5-10 ਮਿੰਟ ਦੇ ਵਿੱਚ ਵਿੱਚ ਪਹੁੰਚ ਗਈ।
ਅੱਛਾ ਜੀ।
ਹਾਂਜੀ।
ਤੇ ਕਿੱਥੋਂ ਟਰਾਲੀ ਕਿੱਥੇ ਜਾ ਰਹੀ ਪਤਾ?
ਟਰਾਲੀ ਮੇਰੇ ਇਹ ਦੱਸਦੇ ਵੀ ਦੋਕੇ ਪਿੰਡ ਦੀ ਆ, ਅਨੰਦਪੁਰ ਸਾਹਿਬ ਯਾਤਰਾ ਚੱਲੀ।
ਅੱਛਾ, ਤੇ ਕਿੰਨੀ ਕੁ ਸੰਗਤ ਸੀ ਨਾਲ ਉੱਥੇ?
ਸੰਗਤ ਹੋਣੀ ਕੋਈ 40 ਤੋਂ 50 ਕਰੀਬ।
ਅੱਛਾ।
ਹਾਂਜੀ।
ਤੇ ਗੋਲੀਆਂ ਪਤਾ ਕਿੰਨੀਆਂ ਕੁ ਮਾਰੀਆਂ?
ਹਾਂਜੀ।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਪਤਾ?
ਗੋਲੀ ਚਾਰ ਫਾਇਰ ਕੀਤੇ ਆ ਜੀ ਆਂਦੇ ਉਹ ਟਰਾਲੀ ਤੇ ਜਿਹੜਾ ਨਾਲ ਮੌਕੇ ਤੇ ਮੁੰਡਾ ਬੈਠਾ ਸੀ ਨਾ ਡਰਾਈਵਰ ਦੇ ਸਾਈਡ ਦੇ ਲਾਗੇ, ਉਹ ਦੱਸਦਾ ਵੀ ਚਾਰ ਫਾਇਰ ਕੀਤੇ ਆ, ਜਿਹਦੇ ਚੋਂ ਦੋ ਕਿ ਤਿੰਨ ਉਹਦੇ ਮੁੰਡੇ ਦੇ ਲੱਗੇ।
ਹਾਂਜੀ। ਤੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਉਹ ਮੋਟਰਸਾਈਕਲ ਤੇ ਆਏ ਪਤਾ?
ਉਹ ਮੋਟਰਸਾਈਕਲ ਤੇ ਆਏ ਆ।
ਤੇ ਮੂੰਹ ਮਾਮਲੇ ਡੇ ਕਿਸ ਤਰ੍ਹਾਂ
ਨਹੀਂ, ਉਹਦਾ ਮੂੰਹ ਜਾਂ ਨਹੀਂ ਦੱਸਿਆ ਉਹਨਾਂ ਨੇ। ਜਦੋਂ ਮੌਕੇ ਤੇ ਅਸੀਂ ਪਹੁੰਚੇ, ਉਹਦਾ ਮੂੰਹ ਦਾ ਨਹੀਂ ਦੱਸਿਆ ਵੀ ਮੂੰਹ ਵਲੇਟਿਆ ਕਿ ਨਹੀਂ ਵਲੇਟੇ। ਦੱਸਦੇ ਵੀ ਜਦੋਂ ਪਿੱਛੋਂ ਸਾਡੇ ਨਾਲ ਨਾਲ ਹੀ ਉਹਨਾਂ ਦੇ ਟਰਾਲੀ ਦੇ ਨਾਲ ਨਾਲ ਹੀ ਆਏ ਆ, ਆਉਂਦਿਆਂ ਸਾਰੀ ਉਹਨਾਂ ਗੋਲੀਆਂ ਚਲਾ ਕੇ ਫਰਾਰ ਹੋ ਗਏ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਹੈ ਕਿ ਉਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਇਹੋ ਜਿਹੀ ਘਟਨਾਵਾਂ ਕਿਉਂ ਵਾਪਰਦੀਆਂ, ਕੀ ਕਾਰਨ ਕੀ?
ਕਾਰਨ ਵੇਖੋ ਜੀ, ਮੌਕੇ ਤੇ ਪਤਾ ਨਹੀਂ ਇਹਨਾਂ ਦੇ ਜਾਂ ਤੇ ਕੋਈ ਰੰਜਿਸ਼ ਆ ਹੈ ਤੇ ਉਹਨਾਂ ਦੇ ਪਿੰਡ ਦੇ ਦੱਸਦੇ ਆ, ਜਾਂ ਤੇ ਕੋਈ ਰੰਜਿਸ਼ ਆ, ਵਾਰਦਾਤ ਦੱਸੀ ਜਾਂਦੀ ਆ। ਤੇ ਜੇ ਉਹਨਾਂ ਦੇ ਮੁਤਾਬਕ, ਘਰਦਿਆਂ ਦੇ ਮੁਤਾਬਕ ਕਿਹਾ ਜਾਂਦਾ ਵੀ ਸਾਡੇ ਪਿੰਡ ਦੇ ਆ।
ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਹਾਂਜੀ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਵੀ ਸਾਡੇ ਪਿੰਡ ਦੇ ਬੰਦਿਆਂ ਨੇ ਇਹ ਕੰਮ ਕਰਵਾਇਆ। ਹਾਂਜੀ।
ਸਰ,
ਇੱਕ ਜੱਜਵੀਰ ਸਿੰਘ ਸਨ of Harjinder Singh Dauke ਪਿੰਡ ਦੇ ਆ। ਉਹ ਅੱਜ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ ਟਰੈਕਟਰ ਟਰਾਲੀ ਲੈ ਕੇ, ਤੇ ਜਦੋਂ ਇੱਥੇ ਬੰਡਾਲੇ ਭੱਠੇ ਲਾਗੇ ਆਏ ਆ ਤੇ ਕੋਈ ਦੋ ਤਿੰਨ ਬੰਦਿਆਂ ਨੇ ਮਗਰੋਂ ਮੋਟਰਸਾਈਕਲ ਤੇ, ਇੱਕ ਕਾਰ ਪਤਾ ਲੱਗੀ ਆ, ਉਹਦੇ ਤੇ ਆਏ ਆ। ਉਹਨਾਂ ਨੇ ਆਣ ਕੇ ਫਾਇਰਿੰਗ ਕਰਕੇ ਤੇ ਚਾਰ ਗੋਲੀਆਂ ਮਾਰੀਆਂ ਉਹਨੂੰ। ਟਰੈਕਟਰ ਚਲਾ ਰਿਹਾ ਸੀ ਤੇ ਇੱਥੋਂ ਫਿਰ ਉਹਨੂੰ ਅਮਨਦੀਪ ਹਸਪੀਟਲ ਅੰਮ੍ਰਿਤਸਰ ਸ਼ਿਫਟ ਕੀਤਾ ਸੀ ਇੰਜਰਡ ਨੂੰ, ਉੱਥੇ ਹੁਣ ਉਹਦੀ ਡੈਥ ਹੋ ਗਈ ਹੈ।
ਤੇ ਕਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਫਿਲਹਾਲ ਅਜੇ ਉਹਦਾ ਬ੍ਰਦਰ ਤਾਂ ਬਾਕੀ ਤਾਂ ਸਾਰੇ ਉੱਥੇ ਹਸਪੀਟਲ ਚਲ ਗਏ ਆ। ਉਹ ਹੁਣ ਬਿਆਨ ਲਿਖਾ ਰਹੇ ਆ, ਫਿਰ ਪਤਾ ਲੱਗੂਗਾ ਉਹਨਾਂ ਤੋਂ ਜਿਹੜੇ ਮੌਕੇ ਦੇ ਗਵਾਹ ਉਹਨਾਂ ਤੋਂ।
ਕੀ ਲੱਗਦਾ, ਰੰਜਿਸ਼ ਦਾ ਮਾਮਲਾ ਲੱਗਦਾ?
ਅਲੱਗ ਰੰਜਿਸ਼ ਦਾ ਹੀ ਲਿਆ।
ਤੇ ਟਰਾਲੀ ਕਿੱਥੇ ਕਿੱਥੇ ਜਾ ਰਹੀ ਸੀ?
ਟਰਾਲੀ ਦੌਕੇ ਪਿੰਡ ਪੈਂਦਾ ਬਾਰਡਰ ਦੇ ਉੱਤੇ ਥਾਣਾ ਘਰਿੰਡੇ ਦੇ ਉੱਥੋਂ, ਹਾਂਜੀ, ਉੱਥੋਂ ਇਹ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ ਮੱਥਾ ਟੇਕਣ।
ਤੇ ਸੰਗਤ ਕਿੰਨੀ ਕੁ ਹੈਗੀ ਸੀ?
ਸੰਗਤ 30 35 ਲੇਡੀਜ਼ ਸੀਗੀਆਂ ਤੇ 10 12 ਜੈਂਟਸ ਸੀਗੇ।
ਸਰ, ਤੁਸੀਂ ਸੀਸੀਟੀਵੀ ਖੰਗਾਲ ਰਹੇ ਕੁਛ?
ਹਾਂਜੀ, ਆ ਖੰਗਾਲ ਰਹੇ ਤੁਹਾਡੇ ਸਾਹਮਣੇ ਹੀ।
ਤੇ ਕੀ ਮੁੱਢਲੀ ਤਫਤੀਸ਼ ਸਾਹਮਣੇ ਆਇਆ ਜੀ?
ਅਜੇ ਤਾਂ ਕੁਛ ਨਹੀਂ, ਅਜੇ ਤਾਂ ਹੁਣ ਅਸੀਂ ਕੈਮਰੇ ਦੇਖ ਰਹੇ ਹਾਂ, ਉਹਦੇ ਤੋਂ ਪਤਾ ਲੱਗੂਗਾ।